Canada ਦੇ ਸਪਾਊਸ ਵੀਜ਼ੇ ਦੀ ਗੱਲ ਕਰ ਲਈਏ ਤਾਂ ਸਪਾਊਸ ਵੀਜ਼ਾ ਪਰਮਾਨੈਂਟਲੀ ਬੰਦ ਕਰ ਦਿੱਤਾ ਗਿਆ Canada ਦੇ ਵਿੱਚ 1 ਸਾਲ ਦੇ ਲਈ ਕਿਊਬਿਕ ਪ੍ਰੋਵਿੰਸ ਦੇ ਵਿੱਚ। ਜੇ ਤੁਸੀਂ ਵੀ ਆਪਣੇ ਸਪਾਊਸ ਨੂੰ ਸਪਾਂਸਰਸ਼ਿਪ ਜਾਂ ਕਾਮਨ ਲਾਅ ਜਾਂ ਫਿਰ ਸਪਾਊਸ ਦਾ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਤੇ ਅਗਲੇ ਸਾਲ ਜੂਨ 25, 2026 ਤੱਕ ਪਰਮਾਨੈਂਟਲੀ ਬੰਦ ਕਰ ਦਿੱਤਾ ਗਿਆ ਆ। ਕੋਈ ਵੀ ਐਪਲੀਕੇਸ਼ਨ ਹੁਣ ਸਪਾਊਸ ਵੀਜ਼ੇ ਦੀ ਐਕਸੈਪਟ ਨਹੀਂ ਕੀਤੀ ਜਾਊਗੀ ਕਿਊਬਿਕ ਪ੍ਰੋਵਿੰਸ ਦੇ ਵਿੱਚ Canada ਦੇ। ਸੋ ਮੇਰਾ ਭਰਾ, ਉਹਨਾਂ ਦਾ ਜਿੰਨਾ ਵੀ ਕੋਟਾ ਸੀਗਾ, ਉਹ ਆਲਰੇਡੀ ਕੰਪਲੀਟ ਕਰ ਦਿੱਤਾ ਉਹਨਾਂ ਨੇ 13,000। ਸੋ ਹੁਣ ਉਹਨਾਂ ਨੇ ਕੋਈ ਵੀ ਸਪਾਊਸ ਵੀਜ਼ੇ ਦੀ ਐਪਲੀਕੇਸ਼ਨ ਐਕਸੈਪਟ ਨਹੀਂ ਕਰਨੀ। ਜੇ ਤੁਹਾਡਾ ਪਲਾਨ ਬਣਦਾ, ਉੱਥੇ ਮੂਵ ਨਾ ਹੋਈਓ, ਕੋਈ ਹੋਰ ਪ੍ਰੋਵਿੰਸ ਦੇਖ ਲਓ ਜਾਂ Canada ਬਹੁਤ ਵੱਡਾ ਹੈਗਾ, Canada 'ਚ ਤੁਸੀਂ ਕਿਤੇ ਵੀ ਮੂਵ ਹੋ ਸਕਦੇ ਆ। Canada ਦੇ ਵਿੱਚ ਹੁਣ ਸਪਾਊਸ ਓਪਨ ਵਰਕ ਪਰਮਿਟ ਦੀ 1 ਸਾਲ ਵਾਸਤੇ ਕਿਊਬਿਕ ਪ੍ਰੋਵਿੰਸ ਵਿੱਚ ਐਪਲੀਕੇਸ਼ਨ ਐਕਸੈਪਟ ਨਹੀਂ ਕੀਤੀ ਜਾਊਗੀ। ਵੀਡੀਓ ਵਧੀਆ ਲੱਗਦੀ ਹੈ, Canada ਬਾਰੇ ਇਨਫੋਰਮੇਸ਼ਨ ਲਈ ਪੇਜ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ।